ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ ਔਰ ਦੋ ਨੌਜਵਾਨ ਮੋਟਰਸਾਈਕਲ ਦੇ ਉੱਤੇ ਕੱਪੜੇ ਖਰੀਦਣ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਜਾਂਦਿਆਂ ਹੀ ਕੋਈ ਅਜਿਹੀ ਗੱਲ ਹੋਈ ਕਿ ਜੋ ਮੋਟਰਸਾਈਕਲ ਚਲਾ ਰਿਹਾ ਸੀ ਨੌਜਵਾਨ, ਉਹ ਨਾਲ ਲੰਘਦੀ ਨਹਿਰ ਦੇ ਵਿੱਚ ਛਾਲ ਮਾਰ ਦਿੰਦਾ ਹੈ ਔਰ ਜਿਸ ਨੂੰ ਦੇਖਦਿਆਂ ਹੋਇਆਂ ਉਸ ਦਾ ਦੋਸਤ ਵੀ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਔਰ ਉਸ ਦੇ ਵੱਲੋਂ ਵੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ, ਪਰ ਅਫਸੋਸ ਦੋਵਾਂ ਦੀ ਮੌਤ ਹੋ ਚੁੱਕੀ ਹੈ। ਬਹੁਤ ਹੀ ਇਹ ਦੁਖਦਾਈ ਖਬਰ ਜਿਹੜੀ ਹੈ ਉਹ ਪੰਜਾਬ ਤੋਂ, ਪੰਜਾਬ ਦੇ ਪਿੰਡ ਲੁੰਡੇਵਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਨੌਜਵਾਨ ਨਹਿਰ ਦੇ ਵਿੱਚ ਡਿੱਗ ਜਾਂਦੇ ਨੇ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਇੱਕ ਨੌਜਵਾਨ ਛਾਲ ਮਾਰਦਾ ਹੈ ਔਰ ਉਸ ਨੂੰ ਬਚਾਉਣ ਦੇ ਲਈ ਦੂਸਰਾ ਵੀ ਜਦੋਂ ਛਾਲ ਮਾਰ ਦਿੰਦਾ ਹੈ ਤਾਂ ਉੱਥੇ ਹੀ ਦੋਵਾਂ ਦੀ ਮੌਤ ਹੋ ਜਾਂਦੀ ਹੈ। ਤਾਂ ਗੁਰੂਸਰ ਦੇ ਕੋਲ ਲੰਘਦੀ ਰਾਜਸਥਾਨ ਦੀ ਇਹ ਨਹਿਰ ਸੀ, ਜਿਸ ਦੇ ਪੁਲ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਵਿਅਕਤੀ ਸੁਖਜਿੰਦਰ ਸਿੰਘ ਸੀ, ਪੁੱਤਰ ਬਲਜੀਤ ਸਿੰਘ ਅਤੇ ਰਾਜਵਿੰਦਰ ਸਿੰਘ, ਉਹ ਨਹਿਰ ਦੇ ਵਿੱਚ ਡਿੱਗ ਜਾਂਦੇ ਨੇ। ਪਹਿਲਾ ਵਿਅਕਤੀ ਛਾਲ ਮਾਰਦਾ, ਦੂਸਰਾ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਔਰ ਨਾਲ ਹੀ ਸੂਚਨਾ ਮਿਲਣ ਦੇ ਉੱਤੇ ਜੋ ਗਿੱਦੜਬਾਹਾ ਦੀ ਟੀਮ ਹੈ, ਜੋ ਡੀਐਸਪੀ ਹੈ, ਉਹ ਪੁਲਿਸ ਪਾਰਟੀ ਦੇ ਨਾਲ ਮੌਕੇ ਦੇ ਉੱਤੇ ਪਹੁੰਚਦੇ ਨੇ ਔਰ ਗੋਤਾਖੋਰਾਂ ਦੀ ਹੁਣ ਮਦਦ ਦੇ ਨਾਲ ਭਾਲ ਲਗਾਤਾਰ ਜਾਰੀ ਹੈ। ਤਾਂ ਮੌਕੇ ਦੇ ਉੱਤੇ ਜਿਹੜੀ ਜੋ ਚਸ਼ਮਦੀਦ ਉੱਥੇ ਮੌਜੂਦ ਸੀ, ਜੋ ਮੌਕੇ ਦੇ ਉੱਤੇ ਲੋਕ ਮੌਜੂਦ ਸੀ, ਉਹ ਗੁਰੂਸਰ ਦਾ ਹੀ ਕੋਈ ਜੱਗਾ ਸਿੰਘ ਨਾਂ ਦਾ ਵਿਅਕਤੀ ਸੀ, ਜਿਸ ਨੇ ਦੱਸਿਆ ਕਿ ਮੋਟਰਸਾਈਕਲ ਨੂੰ ਜੋ ਵਿਅਕਤੀ ਚਲਾ ਰਿਹਾ ਸੀ ਸੁਖਜਿੰਦਰ ਸਿੰਘ ਪੁੱਤਰ ਬਲਜੀਤ ਸਿੰਘ ਨੇ ਕਹਿੰਦੇ ਮੋਟਰਸਾਈਕਲ ਸੜਕ ਦੇ ਉੱਤੇ ਸੁੱਟ ਦਿੱਤਾ ਤੇ ਫਿਰ ਛਾਲ ਮਾਰ ਦਿੱਤੀ ਤੇ ਉਸ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ, ਉਸ ਨੂੰ ਬਚਾਉਣ ਦੇ, ਆਪਣੇ ਦੋਸਤ ਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ ਰਾਜਵਿੰਦਰ ਸਿੰਘ ਨੇ ਵੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਤਾਂ ਹੁਣ ਗੋਤਾਖੋਰਾਂ ਦੀ ਮਦਦ ਦੇ ਨਾਲ ਭਾਲ ਤਾਂ ਜਾਰੀ ਹੈ, ਪਰ ਅਜੇ ਵੀ ਜੋ ਉਹਨਾਂ ਦੀ ਮ੍ਰਿਤਕ ਦੇਹਾਂ ਨੇ ਉਹ ਬਰਾਮਦ ਨਹੀਂ ਹੋਈਆਂ, ਲਾਸ਼ਾਂ ਨੂੰ ਬਰਾਮਦ ਨਹੀਂ ਕੀਤਾ ਗਿਆ ਤੇ ਪਰਿਵਾਰਕ ਮੈਂਬਰਾਂ ਦੀ ਹੀ ਬਿਆਨਾਂ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਉਲੰਭੀ ਜਾਊਗੀ। ਤਾਂ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਅੱਗੇ ਦੀ ਹੁਣ ਪਰਿਵਾਰਕ ਮੈਂਬਰਾਂ ਦੇ ਨਾਲ ਜੋ ਗੱਲਬਾਤ ਉਹਨਾਂ ਦੇ ਬਿਆਨ ਜੋ ਹੋਣਗੇ ਉਹ ਦੇਖ ਕੇ ਹੀ ਲੰਬੀ ਜਾਣੀ ਹੈ। ਪਰ ਬਹੁਤ ਹੀ ਦੁਖਦਾਈ ਖਬਰ ਹੈ, ਜਿੱਥੇ ਘਰ ਦੇ ਵਿੱਚ 2 ਫਰਵਰੀ ਨੂੰ ਵਿਆਹ ਰੱਖਿਆ ਹੋਇਆ ਸੀ ਔਰ ਬੜੇ ਚਾਵਾਂ ਦੇ ਨਾਲ ਇਹ ਨੌਜਵਾਨ ਕੱਪੜੇ ਖਰੀਦਣ ਜਾ ਰਹੇ ਸੀ। ਪਿੰਡ ਵਾਲੇ ਕਹਿ ਰਹੇ ਨੇ, ਘਰ ਵਾਲੇ ਕਹਿ ਰਹੇ ਨੇ ਕਿ ਘਰ ਤੋਂ ਤਾਂ ਇਹੀ ਕਹਿ ਕੇ ਗਏ ਸੀ ਕਿ ਇਹ ਕੱਪੜੇ ਖਰੀਦਣ ਜਾ ਰਹੇ ਨੇ। ਤਾਂ ਦੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਦੋ ਨੌਜਵਾਨਾਂ ਦੀਆਂ ਨੇ, ਇੱਕ ਨੇ ਪੱਗ ਬੰਨੀ ਹੋਈ ਹੈ ਔਰ ਇੱਕ ਵੀਰ ਜਿਹੜਾ ਹੈ ਉਹ ਦੂਸਰਾ ਤੁਹਾਨੂੰ ਨਜ਼ਰ ਆ ਰਿਹਾ ਹੈ। ਤਾਂ ਇਹ ਦੋ ਨੌਜਵਾਨ ਸੀ, ਦੋ ਦੋਸਤ ਸੀਗੇ, ਇੱਕ ਜਦੋਂ ਛਾਲ ਮਾਰ ਦਿੰਦਾ ਤਾਂ ਦੂਸਰਾ ਦੋਸਤ ਉਸ ਨੂੰ ਬਚਾਉਣ ਦੇ ਲਈ ਨਹਿਰ ਦੇ ਵਿੱਚ ਕੁੱਦ ਜਾਂਦਾ ਔਰ ਉੱਥੇ ਹੀ ਉਸ ਦੀ ਦੋਵਾਂ ਦੀ ਜਿਹੜੀ ਹੈ ਉਹ ਦੱਸਿਆ ਜਾ ਰਿਹਾ ਕਿ ਮੌਤ ਹੋ ਚੁੱਕੀ ਹੈ। ਕਈ ਵਾਰ ਅਜਿਹੇ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆ ਜਾਂਦੇ ਨੇ, ਪਰ ਬੰਦਾ ਜਦੋਂ ਆਪਣਾ ਗੁੱਸਾ, ਆਪਣਾ ਆਪਾ ਖੋਹ ਲੈਂਦਾ ਹੈ ਤਾਂ ਪਤਾ ਨਹੀਂ ਕੀ ਉਹ ਸਟੈਪ ਚੱਕ ਲੈਂਦਾ। ਕਿਉਂ ਉਸ ਵਿਅਕਤੀ ਨੇ, ਉਸ ਨੌਜਵਾਨ ਨੇ ਮੋਟਰਸਾਈਕਲ ਸੁੱਟ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਕੀ ਕਾਰਨ ਰਹੇ ਹੋਣਗੇ, ਇਹ ਤਾਂ ਹੁਣ ਉਹੀ ਜਾਣਦੇ ਨੇ। ਪਰ ਇੱਕ ਬਹੁਤ ਦੁਖਦਾਈ ਖਬਰ ਪਰਿਵਾਰ ਦੇ ਵਾਸਤੇ ਹੋ ਜਾਂਦੀ ਹੈ, ਜਿੱਥੇ ਮਾਂ-ਬਾਪ ਪਾਲ ਪੋਸ ਕੇ ਵੱਡਾ ਕਰਦੇ ਨੇ, ਤੁਹਾਨੂੰ ਪੜ੍ਹਾਉਂਦੇ ਨੇ, ਲਿਖਾਉਂਦੇ ਨੇ, ਔਰ ਜਦੋਂ ਉਹਨਾਂ ਨੂੰ ਜਵਾਨ ਪੁੱਤਾਂ ਦੇ ਜਾਣ ਦੀ ਇਹੋ ਜਿਹੀ ਖਬਰ ਮਿਲਦੀ ਹੈ ਔਰ ਉਹ ਵੀ ਸੁਸਾਈਡ ਦੀ ਖਬਰ ਮਿਲਦੀ ਹੈ ਤਾਂ ਬਹੁਤ ਦੁਖਦਾਈ ਹੁੰਦੀ ਹੈ, ਉਹ ਸਹਿ ਨਹੀਂ ਕੀਤੀ ਜਾਂਦੀ। ਪਰਿਵਾਰਕ ਮੈਂਬਰਾਂ ਦਾ, ਪੁਲਿਸ ਦਾ ਕੀ ਕਹਿਣਾ, ਇੱਕ ਵਾਰ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਇਸ ਦੇ ਉੱਤੇ ਕੀ ਕਹਿ ਰਹੇ ਨੇ, ਪੁਲਿਸ ਨੇ ਹਾਲਾਂਕਿ ਭਾਲ ਤਾਂ ਸ਼ੁਰੂ ਕਰ ਦਿੱਤੀ ਹੈ, ਤਾਂ ਪੁਲਿਸ ਦਾ ਕੀ ਸਟੇਟਮੈਂਟ ਹੈ ਔਰ ਪਰਿਵਾਰ ਦਾ ਕੀ ਕਹਿਣਾ, ਉਹ ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ।
ਬਹੁਤ ਮੰਦਭਾਗੀ ਖਬਰ ਹੈ ਵੀ ਉਹ ਵਿਚਾਰੇ ਦੋਵੇਂ ਹੀ ਬਚ ਨਾ ਸਕੇ ਤੇ ਵੱਡੀ ਨਹਿਰ ਦੇ ਵਿੱਚ ਸਮਾ ਗਏ। ਬਹੁਤ ਸਾਡੇ ਪਿੰਡ ਵਾਸਤੇ ਵੀ ਤੇ ਲੁੰਡੇ ਵਾਲੇ ਪਿੰਡ ਵਾਸਤੇ ਵੀ, ਸਾਡਾ ਗੁਆਂਢ ਪਿੰਡ ਹੈ, ਬਹੁਤ ਮਾੜੀ ਘਟਨਾ ਬਾਈ ਗਿੱਲ ਸਾਹਿਬ।
ਇਹ ਕਦੋਂ ਕਦੀ ਘਟਨਾ ਬਈ?
ਇਹ ਬਾਈ ਕੋਈ ਟਾਈਮ ਤੁਹਾਨੂੰ ਦੱਸ ਦਿੰਦਾ ਮੈਂ, ਮਤਲਬ ਕੋਈ 4:30 4:45 ਦੀ ਗੱਲ ਹੈ ਬਾਈ ਜੀ, 4:30 ਮੰਨੋ ਤੁਸੀਂ। ਕੋਈ ਵਿਚਾਰੇ ਆਏ ਸੀਗੇ ਕਿਸੇ ਕੰਮ ਧੰਦੇ ਜਾਂ ਕੀ ਗੱਲ ਬਣੀ, ਬਹੁਤ ਮਤਲਬ ਮੰਦਭਾਗੀ ਖਬਰ ਹੈ ਗਿੱਲ ਸਾਹਿਬ।
ਕਹਿੰਦੇ ਬਚਾਉਣ ਦੀ ਕੋਸ਼ਿਸ਼ ਕੀਤੀ ਮੁੰਡੇ ਨੇ ਵੀ, ਦੂਜੇ ਨੇ ਵੀ।
ਦੂਜਾ ਜਿਹੜਾ ਇੱਕ ਉਹਦਾ ਨਾਲ ਸੀ, ਉਹਨੇ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਪਿੰਡ ਵਾਲੇ ਵੀ ਬੰਦਿਆਂ ਨੇ ਪੱਗਾਂ ਪੁੱਗਾਂ ਸਿੱਟੀਆਂ ਤੇ ਪਰ ਕਿਉਂਕਿ ਦੋਵੇਂ ਹੀ ਮੇਰੇ ਹਿਸਾਬ 'ਚੋਂ ਅਨਟ੍ਰੇਨਡ ਸੀ, ਤਰਨ ਨਹੀਂ ਜਾਣਦੇ ਸੀ, ਜਿਵੇਂ ਕਰਕੇ ਉਹਨਾਂ ਦੀ ਮੌਤ ਹੋ ਗਈ। ਮਤਲਬ
ਇਹ ਪੌੜੀਆਂ ਨਾਲ ਹੋਣਾ ਮੈਨੂੰ ਲੱਗਦਾ ਉਹ ਵੀ ਕੋਈ।
ਇਹ ਬਾਈ ਬਹੁਤ ਵੱਡਾ ਤੁਸੀਂ ਗਿੱਲ ਸਾਹਿਬ ਪੁੱਛਿਆ ਸਵਾਲ, ਜਾਂ ਨਹਿਰ ਨਵੀਂ ਬਣੀ ਸੀ, ਜਿਹੜੀਆਂ ਸਾਡੇ ਇੱਥੇ ਪੌੜੀਆਂ ਸੀ ਪੁਲਾਂ ਦੇ ਨਾਲ, ਇਹ ਕਿਸੇ ਵੀ ਠੇਕੇਦਾਰ ਨੇ ਸਾਡੇ ਆਖਣ ਤੋਂ ਬਿਨਾਂ ਤਾਂ ਵੀ ਨਹੀਂ ਲਾਈਆਂ, ਕਿਉਂਕਿ ਜ਼ਰੂਰੀ ਬਣਦੀਆਂ ਸੀ। ਜੇ ਅੱਜ ਪੌੜੀਆਂ ਹੁੰਦੀਆਂ ਤੇ ਦੋਵਾਂ ਜਣਿਆਂ ਦੀ ਬੱਚਿਆਂ ਦੀ ਜਾਨ ਬਚ ਸਕਦੀ ਸੀ।
ਉਮਰ ਕਿੰਨੀ ਕੁ ਸੀ ਬਾਈ ਦਾਦ ਮੁੰਡੇ ਦੀ?
ਛੋਟੇ ਸੀ ਬਾਈ, ਕੋਈ 24 24 25 25 ਸਾਲ ਦੇ ਮੁੰਡੇ ਸੀਗੇ, ਛੋਟੀ ਉਮਰ ਹੀ ਸੀ।
ਪੁਲਿਸ ਵਗੈਰਾ ਵੀ ਆ ਰਹੀ ਮੌਕੇ ਤੇ?
ਹਾਂ, ਆਪਾਂ ਪੁਲਿਸ ਨੂੰ ਜੀ ਕਰਤਾ ਸੂਚਿਤ, SHO ਵੀ ਆ ਗਿਆ ਤੇ ਸਾਰੇ ਮਹਿਕਮਾ ਆ ਗਿਆ ਜੀ ਇੱਥੇ।
ਹਾਂਜੀ ਸਰ, ਕੀ ਘਟਨਾ ਵਾਪਰੀ ਹੈ ਨਹਿਰ ਤੇ ਜੀ?
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਕ ਮੁੰਡੇ ਦੋ ਸੀ ਮੋਟਰਸਾਈਕਲ 'ਤੇ ਜਾ ਰਹੇ, ਜਿਨ੍ਹਾਂ ਨੇ ਤੁਰੇ ਜਾਂਦਿਆਂ ਮੋਟਰਸਾਈਕਲ ਖੜ੍ਹਾ ਕਰਕੇ ਤੇ ਨਹਿਰ ਛਾਲ ਮਾਰਤੀ ਆ। ਉਹ ਮੌਕੇ 'ਤੇ ਜੱਗਾ ਸਿੰਘ ਸਨ of Jagsir Singh, ਇਹ ਮੌਕੇ 'ਤੇ ਖੜ੍ਹਾ ਸੀ। ਇਹ ਕਹਿੰਦਾ ਵੀ ਮੋਟਰਸਾਈਕਲ 'ਤੇ ਆ ਕੇ ਰਹੇ ਸੀ ਤੇ ਮੋਟਰਸਾਈਕਲ ਖੜ੍ਹਾ ਸੁੱਟ ਕੇ ਤੁਰੇ ਜਾਂਦਿਆਂ ਨੇ। ਇਹਦੇ ਵਿੱਚ ਹੈਗਾ ਸੁਖਜਿੰਦਰ ਸਿੰਘ ਏਲੀਅਸ ਬੱਬੂ ਸਨ of Baljit Singh, ਵਾਸੀ ਲੁੰਡੇ ਵਾਲਾ, 25-30 ਸਾਲ ਦੀ ਉਮਰ ਹੈ, ਇਹ ਮੋਟਰਸਾਈਕਲ ਚਲਾ ਰਿਹਾ ਸੀ। ਇਹਦੇ ਪਿੱਛੇ ਬੈਠਾ ਸੀ ਮੁੰਡਾ ਰਜਿੰਦਰ ਸਿੰਘ ਸਨ of ਕਾਲਾ ਸਿੰਘ, ਇਹ 18-19 ਸਾਲ ਦਾ, ਇਹ ਪਿੱਛੇ ਬੈਠਾ ਸੀ। ਜਦੋਂ ਉਹਨੇ ਛਾਲ ਮਾਰੀ ਤਾਂ ਇਹ ਬਚਾਉਣ ਦੀ ਖਾਤਰ ਪਿੱਛੇ ਗਿਆ ਤੇ ਇਹ ਵੀ ਡੁੱਬ ਗਿਆ। ਦੋਨਾਂ ਜਿਹੜੇ ਆ ਨਹਿਰ 'ਚ ਡੁੱਬ ਕੇ ਜਿਨ੍ਹਾਂ ਦੀ ਮੌਤ ਹੋ ਗਈ ਹੈ।
ਤੇ ਕਾਰਨ ਕੀ ਰਿਹਾ ਸਰ?
ਅਜੇ ਤਫਤੀਸ਼ ਚੱਲ ਰਹੀ ਹੈ ਜੀ, ਜਿਵੇਂ ਅੱਗੇ।